ਹੈਗਾ ਯਾਰ, ਪਿੰਡ 'ਚ ਕਹਿ ਦਿੰਦਾ ਮੈਂ ਕਾਰ।
ਮਲੰਗ ਕਿਹਨੂੰ ਕਿਹਾ ਯਾਰ ਤੂੰ?
ਤੈਨੂੰ ਕਿਹਾ ਮੈਂ ਹੋਰ ਕਿਹਨੂੰ ਤੇ ਹੋਰ
ਕਾਹਦਾ ਪਿੱਛੇ ਕਿਹਾ ਤੂੰ?
ਕੀ ਹੈ ਤੂੰ?
ਮਲੰਗ ਯਾਰ, ਮਲੰਗ ਵਾਲੀ
ਤੇ ਹੋਰ ਕੀ ਹੈ ਤੂੰ?
ਲੜਨਾ ਨਹੀਂ, ਲੜਨਾ ਨਹੀਂ,
ਕਿਹੜੀ ਗੱਲ ਐ?
ਉਹ ਮਲੰਗੀ ਹੈ, ਹੋਰ ਕੀ ਹੈ ਤੂੰ?
ਲੜਨਾ ਨਹੀਂ, ਮਲੰਗ।
ਤੂੰ ਨਹੀਂ।
ਸਾਡੇ ਤੋਂ 2 ਲੱਖ ਰੁਪਏ ਦੀ।
2 ਲੱਖ, 2 ਲੱਖ ਰੁਪਏ ਦੀ ਗੱਡੀ ਲਈ।
ਆ ਜਾ ਦੀ ਕਾਰ ਵਿੱਚ 40,000 40,000 ਰੁਪਏ ਤੂੰ ਮਹਿੰਗੀ ਦਵਾਤੀ, ਚੱਲਦੀ ਹੈਗੀ ਸਾਰੀ ਤੇ 40,000 ਟਾਇਰ ਸਾਰਾ ਕੁਝ ਨਵਾਂ ਯਾਰ, ਸਾਰਾ ਕੁਝ ਨਵਾਂ।
ਕੀ ਹੋਇਆ, ਕੀ ਹੋਇਆ ਇਹਨੂੰ? ਚੱਲਦੀ ਨਹੀਂ ਇਹ? ਚੱਲਦੀ ਨਹੀਂ? ਟਾਇਰ ਨਵੇਂ ਨਹੀਂ ਇਹਦੇ? ਸਾਰੀਆਂ ਲਾਈਟਾਂ ਸਹੀ ਨਹੀਂ?
40,000 ਰੁਪਏ ਮਹਿੰਗੀ ਦਵਾਈ ਹੈ ਮੈਨੂੰ ਤੂੰ ਇਹ।
ਉਹ ਭਰਾਵਾ, ਤੈਨੂੰ ਕਿਹਨੇ ਕਹਤਾ?
ਤੂੰ ਮੈਨੂੰ ਮਿਸਤਰੀਆਂ ਨੇ ਆਖਿਆ ਜਿਹਨੂੰ ਮੈਂ ਦਿਖਾਈ ਹੈ 2 ਦਿਨਾਂ ਦੀ, ਮੈਂ ਦਿਖਾਉਂਦਾ ਹੀ ਫਿਰਦਾ।
ਕਿਹੜੇ ਮਿਸਤਰੀ ਨੂੰ? ਤੂੰ ਬੁਲਾ ਕੇ ਲਿਆ ਮਿਸਤਰੀ ਨੂੰ। ਕਿਹੜੇ ਮਿਸਤਰੀ ਨੇ ਦਿਖਾਈ ਆ?
ਓ ਯਾਰ ਤੂੰ ਨਹੀਂ, ਤੂੰ ਮੈਨੂੰ ਕਹਿੰਦਾ ਸੀ ਮੈਂ ਓ ਬਾਈ ਹਾਂ ਸੁਣਾ, ਘਰੇ ਨਹੀਂ ਲੜ ਕੇ ਆਇਆ ਮੈਂ, ਤੇ ਮੈਨੂੰ ਗੁੱਸਾ ਹੀ ਬਹੁਤ ਹੈ।
ਉਹ ਭਰਾਵਾ, ਪਹਿਲਾਂ ਗੱਲ ਸੁਣ, ਪਹਿਲਾਂ ਗੱਲ ਸੁਣ। ਘਰੇ ਲੜ ਕੇ ਆਇਆ ਤੇ ਹੋਰ ਕੀ ਕਰਕੇ ਆਇਆ? ਕਾਹਦਾ ਗੁੱਸਾ?
ਮੈਂ ਕਣਕ ਵੇਚ ਕੇ 6 ਮਹੀਨੇ ਦਾ ਵੇਟ ਕਰੀ ਜਾਂਦਾ ਸੀਗਾ, ਮੈਂ ਕਾਰ ਲੈਣੀ, ਕਾਰ ਲੈਣੀ ਹੈ, ਤੇ ਲੈਣੀ ਸੀ ਮੈਂ, 6 ਮਹੀਨੇ ਦੀ ਵੇਟ ਕਰੀ ਜਾਂਦਾ, ਕਣਕ ਕਣਕ ਵੇਚੀ, ਝਾਰ ਵੇਚਿਆ, ਤੂੰ 40,000 ਚ ਮੈਨੂੰ ਕਰਦਾ।
ਤੂੰ ਮੇਰੇ ਮਗਰ ਪਿਆ ਸੀ ਕਿ ਨਹੀਂ? ਕਾਰ ਦਵਾ, ਕਾਰ ਦਾ, ਕਾਰ ਦਵਾ ਮੈਨੂੰ। ਤੇ ਤੈਨੂੰ ਦਵਾਈ ਆ ਕਾਰ? ਦੱਸ ਕੀ ਨੁਕਸ ਆ ਇਹਦੇ ਚ? ਤੂੰ ਪਹਿਲਾਂ ਇਹ ਚ ਨੁਕਸ ਦੱਸ ਕੀ ਆ ਯਾਰ।
ਸਾਰੀ ਪੇਂਟ ਹੋਈ ਵੀ ਹੈ ਇਹ
ਕੋਈ ਬਈ, ਉਹ ਹੈਲੋ ਬਾਈ ਜੀ, ਕੋਈ
ਠੱਗੀ ਮਾਰੀ ਆ 40,000 ਰੁਪਏ ਦੀ ਮੁੰਡੇ ਨੇ। ਸ਼ਰੇਆਮ,
ਬਾਈ।
ਠੱਗੀ ਨਹੀਂ ਮਾਰੀ,
ਸ਼ਰੇਆਮ,
ਹਾਂ
ਕੋਈ ਠੱਗੀ ਨਹੀਂ ਮਾਰੀ।
ਸ਼ਰੇਆਮ ਠੱਗੀ ਮਾਰੀ ਆ,
ਬਾਈ, 40,000 ਰੁਪਇਆ
ਉਹ ਨਹੀਂ ਨਹੀਂ ਬਾਈ ਜੀ, ਕੋਈ ਠੱਗੀ
ਸ਼ਰੇਆਮ ਠੱਗੀ ਮਾਰੀ ਆ ਮੁੰਡੇ ਨੇ 40,000 ਰੁਪਏ ਦੀ। ਹੁਣ ਮੁੱਕਰ ਰਿਹਾਗਾ ਤੂੰ, ਤੈਨੂੰ ਕਿੱਥੋਂ ਪਤਾ ਲੱਗਿਆ?
ਮੈਨੂੰ ਨੈਟ ਤੇ ਪਾਈ ਵੀ ਸੀ ਬਾਈ ਇਹ ਕਾਰ।
ਅੱਛਾ, ਇਹ ਬਾਈ ਨੂੰ ਨੈਟ ਤੇ ਪਾਈ ਵੀ ਸੀ ਕਾਰ, ਜਿਹਤੋਂ ਕਾਰ ਲੈ ਕੇ ਆਂਦੀ ਆ ਉਹ ਵੀ ਬੰਦਾ ਸੀ ਲੈ ਜਾਂਦਾ ਨਾਲ। ਇਹਨੇ 40,000 ਰੁਪਏ ਦਾ ਵਿੱਚ ਓਲਾ ਰੱਖਿਆਗਾ,
ਕੋਈ ਓਲਾ ਨਹੀਂ
ਆ ਬਾਈ
ਰੱਖਿਆ ਓਲਾ ਤੁਸੀਂ?
ਬਾਈ ਜੀ, ਨਹੀਂ ਕੋਈ ਓਲਾ ਨਹੀਂ ਰੱਖਿਆ।
ਆ ਖੜਾ ਬਾਈ, ਅਸੀਂ ਲੈ ਕੇ ਆਣਾ ਸਾਰਾ।
ਸਾਰੀ ਕਾਰ ਓਰੀਜਨਲ ਕਾਰ ਆ ਬਾਈ ਜੀ, ਪੰਜਾਬ ਨੰਬਰ ਗੱਡੀ ਆ, ਫਿੱਟ ਆ, ਪੂਰੀ ਓਕੇ ਆ।
ਇਹ ਸਾਰੀ ਦਾ ਰੰਗ ਹੋਈ ਵੀ ਆ, ਮੈਂ ਮਿਸਤਰੀ ਨੂੰ ਦਿਖਾਈ
ਇਹ ਕੋਈ ਰੰਗ ਨਹੀਂ ਹੋਈ ਬਾਈ ਜੀ।
ਤੂੰ ਜਦੋਂ ਤੇਰਾ ਸੌਦਾ ਕੀਤਾ, ਤੂੰ ਉਦੋਂ ਰੇਟ ਪੁੱਛਿਆ ਨਹੀਂਗਾ?
ਵੀ, ਸਾਰੀ ਰੰਗ ਹੋਈ। ਮੈਂ ਯਾਰ ਮੈਨੂੰ ਕਹਿੰਦਾ, ਮੈਨੂੰ ਇਹਨੇ ਕਿਹਾ, ਕਹਿੰਦਾ ਆਪਣੀ ਤਾਂ ਭਰਾਵਾਂ ਵਾਲੀ ਗੱਲ ਆ, ਕਹਿੰਦਾ ਤੈਨੂੰ ਮੈਂ ਕਾਰ ਵਧੀਆ ਭਰਾਵਾਂ ਵਾਲੀ ਗੱਲ ਦਵਾਉਂਗਾ, ਵਧੀਆ ਦਵਾਉਂਗਾ। ਮੈਂ ਕਿਹਾ ਚੱਲ ਭਰਾ ਮੇਰੇ ਨਾਲ ਵਰਤਦਾ ਸੀ 7 ਸਾਲਾਂ ਦਾ ਵਧੀਆ ਇਹ।
6-7 ਸਾਲਾਂ ਦੀ ਲਿਹਾਜ਼ ਹੈਗੀ ਤੁਹਾਡੇ, ਤੁਹਾਡੇ ਪਿੰਡ ਦਾ।
ਬਾਈ ਜੀ, ਪੂਰੀ ਲਿਆ ਜਾ, ਸਾਡੇ ਪਿੰਡ ਦਾ, ਪੂਰੀ ਲਿਆਇਆ, ਹੁਣ ਵੀ ਲਿਆਇਆ, ਕੋਈ ਠੱਗੀ ਨਹੀਂ। ਇਹਨੂੰ ਕਿਸੇ ਨੇ ਉਂਗਲ ਲਾਈ ਆ ਬਾਈ।
ਉਂਗਲ ਨਹੀਂ ਲਾਈ ਬਾਈ, ਤੂੰ ਨੈਟ ਤੇ ਗੱਡੀ ਮੈਂ ਪਾਈ ਵੇਖੀ ਆ, ਵੇਖ ਲੈ ਆ ਨੈਟ ਤੇ ਆ ਨਹੀਂ ਆ ਆ
ਨੈਟ ਤੇ ਗੱਡੀ ਨੈਟ ਤੋਂ ਹੀ ਦਵਾਈ ਆ ਤੈਨੂੰ।
ਵੇਖੋ, ਵੇਖੋ,
ਕੀ ਰੇਟ ਪਾਇਆ ਪਿਆ ਆ, ਵੇਖ ਲਓ, ਪਤਾ ਆ ਪਾਈ ਪਈ ਹੈ ਨਾ।
ਮੈਂ ਤੈਨੂੰ ਕਹੀ ਜਾਂਦਾ ਬਾਈ ਜੀ, ਕੋਈ ਗੱਡੀ ਮਹਿੰਗੀ ਨਹੀਂ ਗੀ, ਤੈਨੂੰ ਕਿਸੇ ਨੇ ਉਂਗਲ ਲਾਈ ਆ ਬਾਈ ਜੀ।
40,000 ਰੁਪਏ ਦੀ ਠੱਗੀ ਮਾਰੀ ਹੈ ਬਾਈ ਜੀ, ਤੈਨੂੰ ਵਾਰ-ਵਾਰ ਇਹ ਗੱਲ ਕਹਿ ਰਿਹਾ 40,000 ਦੀ।
ਓਏ ਬਾਈ ਜੀ, ਇਹ ਤਾਂ ਕੀ ਪਤਾ ਇਹਦੇ ਦਿਮਾਗ ਤੇ ਕੀ ਹੋ ਗਿਆ ਯਾਰ।
ਦਿਮਾਗ ਤੇ ਕੀ ਹੋਣਾ, ਤੂੰ ਆ ਸੱਦ ਬਾਈ ਨੂੰ ਯਾਰ, ਜੇ ਜਦੋਂ ਲਈ ਹੈ।
ਹਜੇ
ਬਾਈ ਜੀ, ਜਿਹੜੇ ਬੰਦੇ ਤੋਂ ਗੱਡੀ ਲਈ ਆ, ਉਹ ਬਾਈ ਨੂੰ ਵੀ ਆਪਾਂ ਕੈਮਰੇ ਦੇ ਸਾਹਮਣੇ ਲੈ ਕੇ ਆਵਾਂਗੇ। ਬਾਈ ਕੋਲੇ ਕੰਮ ਹੈ, ਕਿਉਂਕਿ ਬਾਈਆਂ ਦਾ ਕਾਰਾਂ ਦਾ ਬਾਜ਼ਾਰ ਹੈ, ਕਾਰ ਬਾਜ਼ਾਰ ਹੈ। ਜਿਹਨੇ ਗੱਡੀ ਦਵਾਈ ਆ, ਇਹ ਬੰਦਾ ਪਿੰਡੋਂ ਸੀ ਇਹਨਾਂ ਦੇ, ਕਹਿੰਦਾ ਵੀ ਮੈਂ ਤੈਨੂੰ ਗੱਡੀ ਦਵਾਉਂਗਾ। ਇਹ ਤੁਹਾਡੇ ਘਰੇ ਆਇਆ ਸੀਗਾ ਕਿ ਤੂੰ ਗਿਆ ਸੀ ਇਹਦੇ ਕੋਲ?
ਆਪਣੇ ਘਰੇ ਆਇਆ ਸੀ ਬਾਈ ਜੀ ਗੱਡੀ ਲੈਣ ਵਾਸਤੇ।
ਬਾਈ ਮੇਰੀ ਸੁਣ ਗੱਲ, 6 ਮਹੀਨਿਆਂ ਦਾ ਮੈਂ ਵੇਟ ਕਰੀ ਨਾ, ਕਣਕ ਯਾਰ ਪਾਲੀ ਪੁੱਤਾਂ ਵਾਂਗੂ ਕਣਕ ਹੈ ਬਈ, ਕਣਕ ਵੇਚਾਂਗੇ ਤੇ ਗੱਡੀ ਲਵਾਂਗੇ। ਝਾਰ ਵਿੱਚ ਇੰਨੀ ਕਿੰਨੀ ਕੁ ਸਾਡੀ ਆਮਦਨ ਆ, ਬਜ਼ੁਰਗ ਨੂੰ ਦਵਾਈ ਦਵਾਉਣੀ ਹੁੰਦੀ ਹੈ। ਮੈਂ ਕਿਹਾ ਚੱਲ ਕਾਰ ਲੈ ਲੈਂਦੇ ਆ, ਚੱਲ ਛੋਟੀ ਕਾਰ ਆ, ਘਰੇ ਛੋਟਾ ਪਰਿਵਾਰ ਆ, ਵਰਤੀ ਆ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਦਵਾ ਦੇ, ਕਹਿੰਦਾ ਲਿਆ ਦੇ, ਆਪਣੀ ਭਰਾਵਾਂ ਵਾਲੀ ਗੱਲ ਆ, ਤੈਨੂੰ ਕਾਰ ਥੋੜਾ ਮਹਿੰਗੀ ਦਵਾਉਂਗਾ।
ਇਹਨੂੰ ਕੀ ਪਤਾ ਸੀ ਗੱਡੀਆਂ ਦਾ?
ਇਹ ਕੀ ਪਤਾ, ਮੈਂ ਤਾਂ ਇਹ ਕਰਦਾ ਮਾੜਾ ਲਈ ਫਿਰਦਾ ਹੁੰਦਾ, ਕਹਿ ਦਿੰਦਾ ਪਿੰਡ ਦੇ ਵਿੱਚ ਮਲੰਗ ਹੈਗਾ ਯਾਰ, ਪਿੰਡ 'ਚ ਕਹਿ ਦਿੰਦਾ ਮੈਂ ਕਾਰਾਂ।
ਮਲੰਗ ਕਿਹਨੂੰ ਕਿਹਾ ਯਾਰ ਤੂੰ?
ਹੁਣ ਤੈਨੂੰ
ਤੈਨੂੰ ਕਿਹਾ ਮੈਂ ਹੋਰ ਕਿਹਨੂੰ ਤੇ ਹੋਰ ਕੀ ਹੈ ਤੂੰ?
ਕਾਹਦਾ ਪਿੱਛੇ ਕਿਹਾ ਤੂੰ ਮਲੰਗ ਯਾਰ? ਮਲੰਗ ਵਾਲੀ
ਤੇ ਹੋਰ ਕੀ ਹੈ ਤੂੰ?
ਲੜਨਾ ਨਹੀਂ, ਲੜਨਾ ਨਹੀਂ,
ਕਿਹੜੀ ਗੱਲ ਐ?
ਉਹ ਮਲੰਗੀ ਹੈ, ਹੋਰ ਕੀ ਹੈ ਤੂੰ?
ਲੜਨਾ ਨਹੀਂ, ਮਲੰਗ।
ਤੂੰ ਨਹੀਂ ਯਾਰ, ਮਲੰਗ ਵਾਲੀ ਕਿਹੜੀ
ਹਾਂ
ਜਦੋਂ ਬਾਈ ਤੁਹਾਡੀ, ਜਦੋਂ ਤੁਹਾਨੂੰ ਗੱਲ ਪਤਾ ਸੀਗਾ ਇਸ ਚੀਜ਼ ਬਾਰੇ ਵੀ ਤੁਹਾਡੇ ਨਾਲ ਠੱਗੀ ਵੱਜੂਗੀ,
ਗੱਲ ਐ?
ਓ ਯਾਰ ਮੈਨੂੰ
ਤੇ ਤੁਸੀਂ ਆਪ ਪਤਾ ਕਰਨਾ ਹੀ ਟਰਾਈ ਕਰਨਾ ਸੀ ਰੇਟ ਦਾ।
ਕਹਿੰਦਾ ਵੀ ਤੇਰੇ ਨਾਲ ਭਰਾਵਾਂ ਵਾਲੀ ਗੱਲ ਲਿਆ ਜਾ ਤੇਰੇ ਨਾਲ ਤਾਂ, ਤੇ ਮੈਨੂੰ ਕੀ ਪਤਾ ਸੀਗਾ ਇਹ ਬੰਦੇ ਦਾ ਐਡਾ ਉਹ ਨਿਕਲੋ, ਫੇਰ ਮੇਰੇ ਮੂੰਹ 'ਚ ਮਲੰਗ ਨਿਕਲਦਾ ਇਹਨੂੰ, ਹੋਰ ਮੈਂ ਕੀ ਆ।
ਹਾਂ,
ਤੂੰ ਬਾਈ ਜੀ, ਤੂੰ ਆਪਦੀ
ਗਲਤ ਸ਼ਬਦ ਨਹੀਂ,
ਓਏ ਤੂੰ ਲੜਦਾ ਰਹਿੰਦਾ ਯਾਰ,
ਜ਼ੁਬਾਨ ਤੂੰ ਨਹੀਂ ਯਾਰ।
ਗਲਤ ਸ਼ਬਦ ਨਹੀਂ ਬੋਲਣੇ, ਗਲਤ ਸ਼ਬਦ ਨਹੀਂ ਬੋਲਣੇਗੇ, ਗਲਤ
ਤੂੰ 40,000 ਰੁਪਇਆ ਕਿੰਨਾ ਹੁੰਦਾ?
40,000 ਰੁਪਏ ਕਿਹਨੇ ਮਾਰਿਆ ਯਾਰ ਤੈਨੂੰ?
ਸ਼ਬਦ ਨਹੀਂ ਬੋਲਣੇਗੇ।
ਕਿਸੇ ਨੇ ਉਂਗਲ ਲਾਈ ਐ
40 ਜਿਹੜਾ
ਤੂੰ ਕਾ ਕਹਿੰਦਾ ਨੈਟ ਤੇ ਪਾਈ ਵੀ ਮੈਂ
ਤੈਨੂੰ? ਉਂਗਲ ਲਾਈ ਐ ਬਾਈ ਕਿਸੇ ਨੇ ਕੋਈ? ਅੱਜ ਤੂੰ ਗੱਡੀ 'ਚ ਕੋਈ ਨੁਕਸ ਕੱਢ ਯਾਰ, ਆ ਖੜੀ।
ਯਾਰ, ਸਾਰੀ ਪੇਂਟ ਹੋਈ ਵੀ ਇਹ ਬਾਈ।
ਤੂੰ ਯਾਰ ਮੈਥੋਂ ਡਬਲ ਪੈਸੇ ਲਈ ਯਾਰ, ਤੂੰ ਨੁਕਸ ਕੱਢ ਇਹਦੇ 'ਚ।
ਜਦੋਂ ਲਓ ਜੀ, ਬਾਈ ਵੀ ਵਿਹਲਾ ਹੋ ਗਿਆ, ਬਾਈ ਨੂੰ ਬੁਲਾਉਨੇ ਆਪਾਂ ਜਿਹਦੇ ਤੋਂ ਕਾਰ ਬਾਜ਼ਾਰ ਵਾਲੇ ਤੋਂ ਗੱਡੀ ਲਈ ਆ, ਉਹ ਬਾਈ ਨੂੰ ਪੁੱਛਦੇ ਆ।
ਬਾਈ ਨੂੰ ਸੱਦ ਲੈਨੇ
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਬਾਈ ਜੀ, ਕਿੰਨੇ ਰੁਪਈਆਂ ਦੀ ਗੱਡੀ ਲਈ ਹੈ ਤੁਹਾਡੇ ਤੋਂ?
ਸਾਡੇ ਤੋਂ 2 ਲੱਖ ਰੁਪਏ ਦੀ।
2 ਲੱਖ, 2 ਲੱਖ ਰੁਪਏ ਦੀ ਗੱਡੀ ਲਈ ਆ।
ਆ ਜਾ ਆ ਇੱਧਰ।
2 ਲੱਖ ਰੁਪਏ ਦੀ ਗੱਡੀ ਹੋਈ ਆ, ਸੌਦਾ ਹੋਇਆ।
ਬਾਈ ਜੀ, ਗੱਡੀ 2 ਲੱਖ ਦੀ ਲੱਗੀ ਆ, ਪੈਸੇ ਵੀ ਲੱਗੇ ਇਹਦੇ ਉੱਤੇ ਯਾਰ,
ਪੈਸੇ
ਤੂੰ ਲਾ ਤੇ
ਤੇ ਪੈਸੇ ਮੈਂ ਲਾਏ ਆ।
ਕੋਈ ਪੈਸਾ ਲਾਇਆ ਨਹੀਂ ਜੀ?
ਨਹੀਂ ਜੀ, ਸਾਰਾ ਕੁਝ ਸਾਡੇ ਕੰਨੀ ਓਕੇ ਆ, ਸਾਡਾ ਤਾਂ ਬਿਜ਼ਨਸ ਆ ਕਾਰ ਵੇਚਣ ਦਾ।
ਤੇ
ਅੱਛਾ, ਤੁਹਾਡਾ ਕਾਰ ਵੇਚਣ ਦਾ ਬਿਜ਼ਨਸ ਹੈ।
ਹਾਂਜੀ।
ਇਹ ਬਾਈ ਉਹ ਕਹਿੰਦਾ ਮੈਂ 2 ਲੱਖ ਰੁਪਏ ਦੀ ਗੱਡੀ ਦਿੱਤੀ ਆ।
ਉਹ ਬਾਈ ਜੀ 2 ਲੱਖ ਦੀ ਗੱਡੀ ਲਈ ਆ, 30 ਲੱਖ 30 ਹਜ਼ਾਰ ਦਾ ਇਹਦੇ ਚ ਸਟੀਰੀਓ ਲਵਾਇਆ।
ਤੂੰ ਕਿੱਥੋਂ ਲਾਤਾ?
ਉਦੋਂ ਤਾਂ ਗਾਣੇ ਸੁਣਦਾ ਜਾਂਦਾ ਸੀਗਾ ਯਾਰ,
ਤੂੰ ਕਿੱਥੋਂ ਲਾਤਾ? ਤੂੰ ਕਿੱਥੋਂ ਲਾਤਾ ਏ?
ਕੀ ਉਦੋਂ ਬਾਈ ਤੂੰ ਜਦੋਂ
ਮੈਂ ਗਾਣੇ ਲਾਇਆ ਸੀਗਾ ਉਹ ਤੇਰੇ ਸਹੁਰਿਆਂ ਪਿੰਡ
ਉਦੋਂ ਤਾਂ ਕਹਿੰਦਾ ਸੀ ਉਦੋਂ ਤਾਂ ਧਮਕ ਧਮਕ ਵਧਾ ਦੇ, ਆਹ ਬੇਸ ਵਧਾ ਦੇ, ਐਂ ਕਰਦਾ ਜਾਂਦਾ ਸੀ। 30,000 ਸਟੀਰੀਓ ਤੇ ਲੱਗਿਆ, 2 ਲੱਖ ਤੇ 30,000 ਕਿੰਨੇ ਹੋ ਗਏ?
ਕਿਹਨੇ ਲਾਇਆ ਸਟੀਰੀਓ ਤੇ?
2,30,000 ਰੁਪਏ ਹੋ ਗਏ।
ਤੇ ਫਿਰ 2 ਲੱਖ 30,000 ਹੋ ਗਿਆ।
ਹਾਂ,
ਤੇ ਫਿਰ ਇਹ ਟਾਇਰ ਪਵਾਏ ਅਗਲੇ ਦੋ।
ਤੇ ਯਾਰ ਉਹ ਯਾਰ ਮੈਂ
ਅੱਛਾ ਬਾਈ, ਟਾਇਰ ਟੂਰ ਤੁਸੀਂ ਪਵਾ ਕੇ ਦਿੱਤੇ ਕਿ ਪਹਿਲਾਂ ਹੀ ਪਏ ਹੋਏ ਸੀ ਸਾਰੇ?
ਟਾਇਰ ਸਾਡੇ ਕੰਨੀ ਓਕੇ ਸੀ।
ਅੱਛਾ,
ਜਦੋਂ ਇਹਨਾਂ ਨੂੰ ਅਸੀਂ ਗੱਡੀ ਵਿਖਾਈ, ਅਸੀਂ ਪਹਿਲਾਂ ਨੈਟ ਤੇ ਵੀ ਪਾਈ ਸੀ ਇਹ ਵੀ ਅਸੀਂ 2 ਲੱਖ ਰੁਪਏ ਦੀ ਦਿਆਂਗੇ, 2 ਤੋਂ ਅਸੀਂ ਵੱਧ ਨਹੀਂ ਜਾਂ ਘੱਟ ਕੋਈ ਇਹਦੇ ਵਿੱਚੋਂ ਛੱਡਾਂਗੇ ਨਹੀਂ।
ਬਈ ਸਟੀਰੀਓ ਕਿਵੇਂ ਪਹਿਲਾਂ ਲੱਗਿਆ ਸੀ ਨਾ ਵਿੱਚ? ਸਟੀਰੀਓ ਵੀ ਪੁੱਛੋ ਬਈ।
ਸਟੀਰੀਓ ਲੱਗਿਆ ਹੋਇਆ ਸੀ ਵਿੱਚ?
ਸਟੀਰੀਓ ਸੀਗਾ ਵਿੱਚ।
ਲੈ ਵੇਖ ਮਲਾ
ਬਾਈ ਜੀ, ਉਹ ਕਹਿੰਦਾ ਸਟੀਰੀਓ
ਉਹ
ਹੁਣ ਕੀ ਆਖਾਂ,
ਲੱਗਿਆ ਹੋਇਆ ਸੀਗਾ।
ਬਾਈ ਜੀ, ਉਹ ਤਾਂ 500 ਵਾਲਾ ਸਟੀਰੀਓ ਸੀ ਯਾਰ, ਹੁਣ 30,000 ਵਾਲਾ ਲਵਾਇਆ।
ਤੂੰ ਰਾਵਾਂ 'ਚ ਫਿਰਦਾ, ਤੂੰ ਰਾਵਾਂ 'ਚ ਬਤਾਉਂਦਾ ਫਿਰਦਾ।
ਤੂੰ ਯਾਰ ਫਿਰ ਤੈਨੂੰ ਪਹਿਲਾਂ ਨਹੀਂ ਪਤਾ ਸੀ?
ਮੈਂ ਤੈਨੂੰ ਕਿਹਾ ਸੀ ਲਾਉਣ ਨੂੰ ਸਟਿੱਕਰ।
ਤੂੰ ਮੈਂ ਲਵਾ ਕੇ ਦੇਣਾ ਸੀ ਜਦੋਂ ਅਸੀਂ ਯਾਰ।
ਮੈਂ ਬਾਈ ਮੇਰੀ ਗੱਲ ਸੁਣ, ਮੈਂ ਇਹਨੂੰ 2,40,000 ਦਿੱਤਾ, ਇਹਨੇ ਸਿੱਧੀ ਕਾਰ ਮੈਨੂੰ ਲਿਆ ਕੇ ਦੇਤੀ। ਮੈਨੂੰ ਰਾਵਾਂ ਦੇ ਵਿੱਚ ਕੀ ਪਤਾ ਸਟੀਰੀਓ, ਮੈਂ ਤੈਨੂੰ ਕਿਹਾ ਨਹੀਂ ਲਵਾਉਣ ਨੂੰ ਸਟੀਰੀਓ। ਹੁਣ ਤੂੰ ਇਸ ਸਾਹਮਣੇ ਆ,
ਦੇਖੋ ਜੀ, ਉਹ ਕਹਿੰਦਾ ਮੈਂ ਟਾਇਰ ਪਵਾਤੇ ਆ, ਸਟੀਰੀਓ ਲਵਾਤਾਗਾ।
ਉਹੀ ਪਾਉਂਦਾ ਫਿਰਿਆ ਟਾਇਰ
ਜਿਹੜੇ ਕਾਰ ਵਾਲੇ ਜਿਨ੍ਹਾਂ ਕੋਲੇ ਕਾਰ ਸੀ, ਆਪਾਂ ਡੀਲਰਾਂ ਕੋਲੋਂ ਪੁੱਛਿਆ, ਕਹਿੰਦੇ ਵੀ ਕਾਰ ਦੇ ਵਿੱਚ ਸਾਰਾ ਕੁਝ ਓਕੇ ਸੀ ਪਹਿਲਾਂ, ਟਾਇਰ ਵੀ ਓਕੇ ਸੀਗੇ, ਸਟੀਰੀਓ ਵੀ ਲੱਗਿਆ ਹੋਇਆ ਸੀਗਾ, ਤੇ ਇਹ ਕਹਿੰਦਾ ਸਰਾਸਰ ਝੂਠ ਬੋਲ ਰਿਹਾਗਾ।
ਆ ਮੋਟਾ ਜਿਹਾ ਆਹ ਲੈ
ਬਾਈ ਜੀ ਇਹਨੂੰ ਤੁਸੀਂ
ਇਹ ਕਹਿੰਦਾ ਵੀ ਮੈਂ ਸਟੀਰੀਓ ਲਵਾ ਕੇ ਦਿੱਤਾ, ਟਾਇਰ ਪਵਾ ਕੇ ਦਿੱਤੇ ਆ ਤੇ ਗੱਡੀ ਓਕੇ ਕਰਕੇ ਦਿੱਤੀ ਆ।
ਬਾਈ ਜੀ ਇਹ ਉਂਗਲਾਂ ਤੇ ਚੜ ਗਿਆ ਕਿਸੇ ਦੇ ਤੇ, ਬਸ ਗੱਲ ਖਤਮ ਹੈ।
ਲੈ ਹਜੇ ਵੀ ਹੁਣ ਲੈ ਲੈ ਨਹੀਂ ਹੁਣ ਤੁਸੀਂ ਮੇਰੀ ਗੱਲ ਸੁਣ,
ਇਹ ਉਂਗਲਾਂ ਤੇ ਚੜਿਆ ਕਿਸੇ ਦੇ ਤੇ, ਇਹਨੂੰ ਕਹਿ ਮੈਂ ਦਿੰਦਾ ਯਾਰ ਤੈਨੂੰ ਪੈਸੇ, ਤੂੰ ਇਹਦੀ ਗੱਡੀ ਲਾ ਕੇ ਦੇ।
ਹਜੇ ਵੀ ਉਂਗਲੇ ਚੜ ਗਿਆ, ਤੁਹਾਨੂੰ ਬੰਦਾ ਮੂੰਹ ਤੇ ਕਰਾਤਾ।
ਬਈ ਇਹ ਕਹਿੰਦਾ ਵੀ ਮੈਂ ਤੈਨੂੰ ਗੱਡੀ, ਤੂੰ ਪੈਸੇ 2 ਲੱਖ ਰੁਪਏ
ਓ ਯਾਰ 2 ਲੱਖ ਹੋਰ ਖਾ ਜੂਗਾ, ਮਲੰਗ ਹੈਗਾ ਇਹ ਤਾਂ, ਇਹਨੂੰ ਕੀ ਆਖਣਾ ਹੈਗਾ ਜਿਹਨੇ ਜਿਹੜੀ ਗੱਲ ਹੈਗੀ ਆ ਉਹੀ ਆਖੂ, ਜਿਹੜੀ ਗੱਲ ਹੈਗੀ ਆ ਉਹੀ
ਵਾਰੀ ਵਾਰੀ ਉਹੀ ਗੱਲ ਤੇਰੀ ਯਾਰ, ਮਲੰਗ ਤੂੰ, ਮਲੰਗ ਵਾਲੀ ਕਿਹੜੀ ਗੱਲ ਹੈ ਯਾਰ?
ਮਲੰਗ ਵਾਲੀ ਗੱਲ ਨਹੀਂ ਕਰਨੀ ਬਾਈ, ਬੋਲਣਾ ਨਹੀਂ, ਗਲਤ ਸ਼ਬਦ ਨਹੀਂ ਬੋਲਣੇ ਤੁਸੀਂ।
ਆਖੂਗਾ। ਇਹੀ ਆਖੂਗਾ ਨਾ, ਮੇਰੇ ਕੀ ਆਖੂਗਾ, ਮੇਰਾ ਬਲੱਡ ਵਧਿਆ ਪਿਆ
ਗੱਲ ਬਾਈ 2 ਲੱਖ ਰੁਪਏ ਦੇ ਸੌਦਾ ਹੋਇਆ ਨਾ ਤੁਹਾਡੇ, ਪੇਪਰ ਭਰੇ ਗਏ ਜਾਂ 2 ਲੱਖ ਚ
ਹਾਂਜੀ, 2 ਲੱਖ ਦਾ।
ਆ ਪਏ
ਭਰੇ?
ਹਾਂਜੀ, ਆਵੇ ਕਾਗਜ਼ ਅਸੀਂ ਪੂਰਾ ਇਹਨਾਂ ਨੂੰ ਐਫੀਡੇਵਿਟ ਸਭ ਕੁਝ ਦਿੱਤਾ 2 ਲੱਖ ਰੁਪਏ ਚ।
ਆ ਦੇਖੋ ਬਸ।
2 ਲੱਖ ਰੁਪਏ ਦੇ ਵਿੱਚ ਐਫੀਡੇਵਿਟ ਵੀ ਹੋਇਆ। ਇਹਨੇ ਇਕੱਲਾ ਭਰੋਸਾ ਕੀਤਾ ਬੰਦੇ ਦੇ ਤੇ ਇਹਦਾ ਭਰੋਸਾ ਤੋੜ ਦਿੱਤਾ। ਠੀਕ ਹੈ, ਤੁਸੀਂ ਇਹੋ ਜਿਹੇ ਛਤਰ ਜਿਹੜੇ ਦਿਮਾਗ ਵਾਲੇ ਹੁੰਦੇ ਆ, ਇਹਨਾਂ ਤੋਂ ਬਚ ਕੇ ਰਿਹਾ ਕਰੋ। ਹੁਣ ਇਹ ਕੋਈ ਕਰੋਗੇ ਹੱਲ ਇਹਨਾਂ ਦਾ?
ਬਾਈ ਜੀ ਸਾਰੇ ਪੈਸੇ ਗੱਡੀ ਤੇ ਲੱਗੇ ਆ, ਸਾਡੇ ਕੋਲੇ ਕੋਈ ਹੱਲ ਨਹੀਂ। ਇਹ ਆਪਦੇ ਪੈਸੇ ਲਿਆ ਕੇ ਲੈ ਜਾ ਸਕਦੇ ਆ, ਸਾਡੀ ਕਾਰ ਮੋੜ
ਮੈਂ ਬਈ ਕਾਰਵਾਈ ਕਰਾਊਂਗਾ ਪੁਲਿਸ ਕਾਰਵਾਈ,
ਹੈ
ਦੇਣ
ਮੈਂ ਪੁਲਿਸ ਕਾਰਵਾਈ ਕਰਵਾਉਂਗਾ ਉਹਦੀ ਆਪੇ। ਤੁਹਾਨੂੰ ਇੱਕ ਵਾਰੀ ਸੱਦ ਲਿਆ, ਬੰਦਾ ਵੀ ਮੂੰਹ ਤੇ ਆ ਗਿਆ, ਆਪਣੀ ਪੱਤਰਕਾਰ ਨੂੰ ਸੱਦ ਲਿਆ, ਮੈਂ ਪੁਲਿਸ ਕਾਰਵਾਈ ਉਹਦੀ ਕਰਾਊਂਗਾ।
ਬਾਈ ਜੀ, ਤੁਹਾਡੇ ਵੱਲੋਂ ਤੁਹਾਡਾ ਕੋਈ, ਬਸ ਤੁਹਾਨੂੰ ਅਸੀਂ ਪੁੱਛਣਾ ਸੀਗਾ।
ਸਾਡਾ ਤਾਂ ਇਹਦੇ ਚ ਹੁਣ ਕੋਈ ਰੋਲ ਹੀ ਨਹੀਂ ਰਿਹਾ ਜੀ। 2 ਲੱਖ ਰੁਪਏ ਦਾ ਸਾਡਾ ਸੌਦਾ ਹੋਇਆ, 2 ਲੱਖ ਹੀ ਸਾਡੇ ਕੋਲੇ ਪਹੁੰਚ ਹੋਈ ਆ।
ਇਹਨਾਂ ਨੇ ਐਫੀਡੇਵਿਟ ਦੇਤਾ ਸਾਰਾ ਕੁਝ, ਉਹ ਤਾਂ ਉਹ ਰਾਹ ਚੋਂ ਖਾ ਗਿਆ। ਮੈਂ ਤਾਂ ਕਾਰਵਾਈ ਉਹਦੀ ਕਰਾ ਦੂੰਗਾ।
ਮੇਰੇ ਕੋਲੇ ਬਾਈ ਜੀ ਬਿੱਲ ਪਏ ਆ ਗੱਡੀ ਦੇ ਜਿਹੜੇ,
ਕੋਈ ਲੈ ਆਹ ਦੋਵੇਂ ਆਪਸ ਵਿੱਚ ਹੀ ਪੁੱਛ ਲਓ। ਲੈ ਆਹ ਵੇਖ ਲਓ ਕਿਹੜੇ ਬਿੱਲ ਖੜੇ ਆ,
ਵੇਖੋ, ਉਹ ਮੰਨ ਨਹੀਂ ਰਿਹਾਗਾ, 40,000 ਰੁਪਏ ਦੀ ਪੂਰਾ ਵੀ ਗੱਲ ਨਹੀਂ ਕਰ ਰਿਹਾਗਾ। ਕੋਈ ਤੁਹਾਨੂੰ ਸਾਈਜ਼ ਮਤਲਬ ਕਿ ਉੱਪਰ ਕਮਿਸ਼ਨ ਵਗੈਰਾ ਦਿੱਤਾ?
ਨਹੀਂ ਜੀ।
ਲੈ ਦੋਵੇਂ ਬੰਦੇ ਸਾਹਮਣੇ ਖੜੇ ਆ, ਹਜੇ ਕੀ ਸ਼ੱਕ ਹੈ ਕੋਈ? ਹਜੇ
ਬਾਈ ਤੂੰ
ਤੇ ਮੈਂ ਬਾਈ ਜੀ ਬਿੱਲ ਪੇਸ਼ ਕਰੂੰਗਾ, ਤੂੰ ਕਰ ਦੇ ਪੁਲਿਸ ਕਾਰਵਾਈ, ਆਪਾਂ ਕੋਰਟ 'ਚ ਪੇਸ਼ ਕਰਾਂਗੇ ਬਿੱਲ।
ਕਿਹੜੇ ਬਿੱਲ ਯਾਰ?
ਵੇਖੋ, ਕਿਸੇ ਗੱਲ ਤੇ ਨਹੀਂ ਆ ਰਿਹਾਗਾ, ਕਿਸੇ ਵੀ ਗੱਲ ਤੇ ਆ ਨਹੀਂ ਰਿਹਾਗਾ, ਸਰਾਸਰ ਝੂਠ ਬੋਲ ਰਿਹਾ। 40,000 ਰੁਪਏ ਦੀ ਠੱਗੀ ਮਾਰੀ ਆ।
ਕੋਈ 5-10 ਹਜ਼ਾਰ ਰੁਪਏ ਬਣਦਾ, ਤੂੰ ਆਪਦਾ ਜਿਹੜਾ ਉਹ ਲੈ ਲਾ, ਠੀਕ ਹੈ? ਤੇ ਤੂੰ ਸਿੱਧਾ ਦੱਸ ਰਿਹਾ ਵੀ ਮੈਂ ਕੋਈ ਤੁਹਾਡੇ ਨਾਲ ਲਿਹਾਜ਼ ਵਾਲੀ ਗੱਲ ਹੈ।
ਤੇ ਲਿਹਾਜ਼ ਕਰਕੇ ਹੀ ਆ ਬਾਈ ਜੀ, ਚਾਰ 2 ਲੱਖ 30 40 ਹਜ਼ਾਰ ਰੁਪਏ ਲੱਗਿਆ ਯਾਰ ਗੱਡੀ ਤੇ।
ਉਹ ਲਿਹਾਜ਼ 'ਚ ਹੀ ਮਾਂਜਿਆ ਇਹਨੇ ਮੈਨੂੰ, ਇਹ ਮੈਨੂੰ ਲਿਹਾਜ਼ 'ਚ ਹੀ ਮਾਂਜਿਆ ਇਹਨੇ ਮੈਨੂੰ।
ਲਿਹਾਜ਼ ਕਰਕੇ ਮਾਂਜਿਆ ਗਿਆ ਲਿਆ।
ਅੱਜ ਕੱਲ ਬਾਈ ਜੀ ਕਿਸੇ ਦਾ ਫਾਇਦਾ ਕਰਨ ਦਾ ਕੋਈ ਟਾਈਮ ਨਹੀਂਗਾ, ਬਸ ਕੋਈ ਨਹੀਂ ਬਾਈ ਜੀ, ਕਿਸੇ ਦਾ ਫਾਇਦਾ ਕਰਨ ਦਾ ਕੋਈ ਟਾਈਮ ਨਹੀਂ ਅੱਜ ਕੱਲ।
ਉਹ ਤੂੰ ਆਦੇ ਪੰਜ ਆਦੇ ਮੂੰਹੋਂ ਮੰਗਦਾ 5000, ਮੈਨੂੰ ਦੇ 10 ਵੀ ਦੇ ਦਿੰਦਾ। ਇਹਨੇ ਕੀ ਮੈਨੂੰ ਕੀਤਾ, ਕੀ ਮੁੱਲ ਪਾਇਆ ਲਿਹਾਜ਼ ਦਾ ਯਾਰ?
ਦੇਖੋ,
ਇਹਦੇ ਕੋਲ ਘੜੀਸਦਾ ਥਾਣਿਆਂ 'ਚ ਕੋਈ ਨਹੀਂ ਮੈਂ ਮੈਨੂੰ।
ਵੇਖੋ, ਕੋਈ ਇਸ ਚੀਜ਼ ਦਾ ਅੱਜ ਕੱਲ ਭਰੋਸਾ ਕਰਨ ਦਾ ਟਾਈਮ ਨਹੀਂ ਹੈਗਾਗਾ। ਤੁਸੀਂ ਆਪਣੀ ਚੀਜ਼ ਟਰਾਈ ਕਰਕੇ ਲਿਆ ਕਰੋ, ਵਿੱਚ ਕਿਸੇ ਬੰਦੇ ਨੂੰ ਨਾ ਪਾਇਆ ਕਰੋ, ਕਿਉਂਕਿ ਜੇ ਤੁਸੀਂ ਆਪ ਵਿਸ਼ਵਾਸ ਕਿਸੇ ਤੇ ਕਰੋਗੇ ਨਾ ਤੇ ਤੁਹਾਡਾ ਵਿਸ਼ਵਾਸਘਾਤ ਹੋ ਸਕਦਾਗਾ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। Thank you.